ਇਹਦਾ ਪ੍ਰੈਸ਼ਰ ਸੱਜੇ ਖੱਬੇ ਜਦ ਜਦ ਕਿਸਾਨ ਭਰਾ ਖੇਤ ਦੇ ਵਿੱਚ ਲੈ ਕੇ ਚੱਲੂ, ਇੱਕ ਸੌ ਵੀਹ ਫੁੱਟ ਦੀ ਗਾਰੰਟੀ ਹੈ।
ਇੱਕ ਸੌ ਵੀਹ ਫੁੱਟ ਬਾਹਲਾ ਜ਼ਿਆਦਾ ਹੋ ਗਿਆ ਜੀ, Tractor ਵਾਲਾ ਮਾਰ।
ਇਸ ਤਰੀਕੇ ਦੀ ਗੰਨ ਅੱਜ ਤੱਕ ਨਾ ਪੰਜਾਬ 'ਚ, ਪੂਰੇ ਹਿੰਦੁਸਤਾਨ 'ਚ ਨਹੀਂ ਦੇਖੀ। ਸਪੈਸ਼ਲ ਇਹਨੂੰ ਟਿਲਟ ਗੰਨ ਕਹਿੰਦੇ ਨੇ। ਸਿੱਧਾ ਪ੍ਰੈਸ਼ਰ ਕਰ ਲਓ, ਟੇਢਾ ਪ੍ਰੈਸ਼ਰ ਕਰ ਲਓ, ਉਲਟਾ ਪ੍ਰੈਸ਼ਰ ਕਰ ਲਓ, ਜਿਵੇਂ ਮਰਜ਼ੀ ਚਲਾ ਲਓ। ਹਜ਼ਾਰ ਫੁੱਟ ਪੈਪ ਤੇ ਵੀ ਨਾ ਪੰਪ ਦਾ ਦਮ ਟੁੱਟਿਆ, ਨਾ ਇੰਜਣ ਦਾ ਦਮ ਟੁੱਟਿਆ, ਨਾ ਆਵਾਜ਼ 'ਚ ਫਰਕ ਪਿਆ। ਇਹਨੂੰ ਕਹਿੰਦੇ ਨੇ ਤਕਨੀਕ, ਇਹਨੂੰ ਕਹਿੰਦੇ ਨੇ ਕਮਾਲ। ਇਹੀ ਹੈ ਪੰਪ ਦਾ ਫੁੱਲ ਮਾਡਲ।
ਨਹੀਂ, ਪੰਪ ਦਾ ਸਾਰੀ ਵੇਚੀ ਜਾਂਦੇ ਨੇ।
ਰਾਜੇ ਬਾਈ ਪੰਦਰਾਂ ਸਾਲ ਹੋ ਗਏ ਸਿਰਫ ਸਰਵਿਸ ਕਰਾਉਣ ਲਈ ਆਉਣੇ ਆ, ਹੋਰ ਇਹਦੀਆਂ ਅੱਜ ਤੱਕ ਕਦੇ ਬੋਕੀਆਂ ਵੀ ਚੇਂਜ ਨਹੀਂ ਕੀਤੀਆਂ।
ਕੀ ਰੇਟ ਹੈ ਜੀ ਇਹਦਾ ਹੋਂਡਾ ਦੇ ਇੰਜਨ ਨਾਲ?
ਡਾਇਮੰਡ ਪ੍ਰੋ ਪੈਂਹਠ ਸੀਸੀ ਹੋਂਡਾ ਮਾਡਲ ਇੰਜਨ ਦਾ ਜਿਹੜਾ ਰੇਟ ਰਹਿਣ ਵਾਲਾ ਮੇਰੇ ਪੰਜਾਬ ਦੇ ਕਿਸਾਨ ਭਰਾਵਾਂ ਲਈ, ਤੇਲ ਦੀ ਪੈਟਰੋਲ ਦੀ ਖਪਤ ਆ ਜਿਹੜੀ ਉਹ ਅੱਧੀ ਰਹਿ ਜਾਂਦੀ ਹੈ, ਆਵਾਜ਼ ਖਤਮ ਹੋ ਜਾਂਦੀ ਹੈ ਤੇ ਪ੍ਰੈਸ਼ਰ ਜਿੰਨਾ ਮਰਜ਼ੀ ਕਰ ਲਓ ਪਾਣੀ ਬਾਹਰ ਨਿਕਲ ਜੇ, ਇੱਕ ਬੂੰਦ ਵੀ ਦਵਾਈ ਦੇ ਦੇ ਅੰਦਰ ਨਹੀਂ ਰਹੂ।
ਦਬਦਾ ਨਹੀਂ। ਨਹੀਂ, ਜਿੰਕ ਵਗੈਰਾ ਨਿਕਲਦੇ ਨਹੀਂ ਹੁੰਦੇ, ਵਿੱਚ ਹੀ ਜੰਮ ਜਾਂਦੇ ਨੇ।
ਇਸ ਪੰਪ ਦੇ ਵਿੱਚ ਪੈਂਹਠ ਸੀਸੀ ਡਾਇਮੰਡ ਪ੍ਰੋ ਬੂਸਟਰ ਦੇ ਵਿੱਚ ਜੇ ਜਿੰਕ ਨਾ ਨਿਕਲੇ, ਪੰਪ ਕਿਸਾਨ ਭਰਾ ਘਰੇ ਹੀ ਛੱਡ ਦੇਵੇ, ਪੈਸੇ ਫਿਰ ਪਹੁੰਚਦੇ ਕਰਦੇ ਆ।
ਠੀਕ ਹੈ।
ਦੀਆਂ ਮੂੰਹ ਉਹਨਾਂ ਦਾ ਟੱਡਿਆ ਹੀ ਟੱਡਿਆ ਰਹਿ ਜਾਊਗਾ ਵੀ ਆਹ ਕੀ ਕਿਸਾਨ ਨੇ, ਮੇਰੇ ਭਰਾ ਨੇ ਇੱਕ ਸੌ ਲੀਟਰ, ਦੋ ਸੌ ਲੀਟਰ, ਤਿੰਨ ਸੌ ਲੀਟਰ ਖੇਤ ਦੇ ਵਿੱਚ ਪਾਣੀ ਲਾਉਣਾ, ਉਹਨੂੰ ਓਨੇ ਤੇ ਸੈੱਟ ਕਰ ਲਵੇ, ਕੋਈ ਰੇਸ ਬੰਨਣ ਦੀ ਲੋੜ ਨਹੀਂ, ਉੱਥੇ ਹੀ ਉਹ ਪਾਣੀ ਸਪਰੇਅ ਕਰ ਦੂਗਾ।
ਲਾਤਾ ਇਹਦੇ ਵਿੱਚ। ਹੂੰ, ਠੀਕ ਹੈ। ਦੋਸਤੋ, ਉਸ ਕੰਪਨੀ ਦੇ ਵਿੱਚ ਆਇਆ ਜਿਹੜੀ ਪੰਜਾਬ ਦੇ ਵਿੱਚ ਪਹਿਲੀ ਵਾਰੀ ਬੈਟਰੀ ਤੇ ਇੰਜਨ ਵਾਲਾ Spray pump ਲੈ ਕੇ ਆਈ ਆ। ਅੱਜ ਤੋਂ ਪੰਦਰਾਂ ਸਾਲ ਪਹਿਲਾਂ ਇਹ ਪੰਪ, Spray pump ਇਹ ਕੰਪਨੀ ਲੈ ਕੇ ਆਈ ਸੀ। ਅੱਜ ਕਾਪੀ ਮਾਰ ਕੇ ਸਾਰਿਆਂ ਨੇ ਬਣਾਤੇ, ਪਰ ਉਸ ਬੰਦੇ ਨਾਲ ਤੁਹਾਨੂੰ ਮਿਲਾਉਣ ਜਾ ਰਹੇ ਹਾਂ, ਰਾਜਾ ਜੀ, ਜਿਨ੍ਹਾਂ ਨੇ ਪਹਿਲੀ ਵਾਰੀ ਇੰਟਰੋਡਿਊਸ ਕੀਤਾ ਸੀ ਪੰਜਾਬ ਦੇ ਵਿੱਚ ਇਹ ਪੰਪ। ਤੇ ਉਦੋਂ ਇਹ ਇਹਨਾਂ ਨੂੰ ਕਾਪੀ ਮਾਰ ਕੇ ਹੋਰਾਂ ਨੇ ਬਣਾ ਤਾਂ ਲਏ, ਪਰ ਇਹ ਫਿਰ ਵੀ ਮਾਰਕੀਟ ਦੇ ਨਾਲੋਂ ਦਸ ਕਦਮ ਅੱਗੇ ਹੀ ਚੱਲਦੇ ਨੇ। ਕਿਉਂ? ਜਦੋਂ ਨੂੰ ਉਹ ਇਹ ਉਹ ਨਾਲ ਰਲਦੇ ਨੇ, ਉਦੋਂ ਨੂੰ ਇਹ ਕੁਛ ਨਾ ਕੁਛ ਹੋਰ ਨਵਾਂ ਕਰਦੇ ਨੇ। ਤੇ ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ, ਸਤਿ ਸ੍ਰੀ ਅਕਾਲ।
ਤੇ ਕਰਦੇ ਕਰਦੇ ਅੱਜ ਆਪਾਂ ਡਾਇਮੰਡ ਪ੍ਰੋ ਤੇ ਆ ਗਏ ਜੀ। ਇਹ ਇਹੀ ਪੰਪ ਕਿਉਂ ਲਿਆ ਜਾਵੇ? ਨਹੀਂ, ਪੰਪ ਤਾਂ ਹੁਣ ਛੇ ਸੱਤ ਹਜ਼ਾਰ ਚ ਹਰੇਕ ਸ਼ਹਿਰ ਦੇ ਵਿੱਚ, ਹਰੇਕ ਬੀਹੀ ਦੇ ਵਿੱਚ ਕੋਈ ਨਾ ਕੋਈ ਬੰਦਾ ਬੈਠਾ ਵੇਚੀ ਜਾਂਦਾ।
ਬਿਲਕੁਲ ਸਹੀ ਹੈ ਤੁਹਾਡੀ ਗੱਲ ਕਿ ਗਲੀ ਦੇ ਵਿੱਚ, ਨੁੱਕਰ ਦੇ ਵਿੱਚ, ਚੁਰਾਹੇ ਦੇ ਵਿੱਚ ਪੰਪ ਮਿਲਦੇ ਨੇ, ਛੇ ਹਜ਼ਾਰ ਸੱਤ ਹਜ਼ਾਰ ਰੁਪਏ ਦੇ ਮਿਲਦੇ ਨੇ।
ਹੂੰ
ਇੱਕੋ ਹੀ ਗੱਲ ਕਹਿਣਾ ਚਾਹੇਗਾ, ਅੱਜ ਤੋਂ ਤੀਹ ਸਾਲ ਪਹਿਲਾਂ ਕਿਸਾਨ ਇਸ ਕੰਪਨੀ ਨਾਲ ਜੁੜੇ, Raja Enterprises ਦੇ ਨਾਲ।
ਹੂੰ
ਜਦ ਮੈਂ ਬਿਲਕੁਲ ਨਿੱਕਾ ਜਿਹਾ ਹੁੰਦਾ ਸੀ, ਮੇਰੀ ਉਮਰ ਸਤਾਰਾਂ ਅਠਾਰਾਂ ਸਾਲ ਦੀ ਹੁੰਦੀ ਸੀ।
ਜੀ
ਅਹਿਮਦਗੜ੍ਹ ਤੋਂ ਲੈ ਕੇ ਲੁਧਿਆਣਾ, ਲੁਧਿਆਣੇ ਤੋਂ ਫਿਲੌਰ, ਫਿਲੌਰ ਤੋਂ ਜਲੰਧਰ, ਜਲੰਧਰ ਤੋਂ ਨਕੋਦਰ, ਨਕੋਦਰ ਤੋਂ ਅੱਗੇ ਅੰਮ੍ਰਿਤਸਰ, ਅਜਨਾਲਾ, ਮਜੀਠਾ, ਫਾਜ਼ਿਲਕਾ, ਅਬੋਹਰ, ਪਟਿਆਲਾ, ਮਾਨਸਾ, ਬਠਿੰਡਾ, ਕੋਈ ਇਹੋ ਜਿਹਾ ਪਿੰਡ ਨਹੀਂ ਜਿੱਥੇ ਕੰਪਨੀ ਦਾ ਸਭ ਨਾਲੋਂ ਪਹਿਲਾਂ ਜਨਰੇਟਰ ਨਹੀਂ ਚੱਲਦਾ।
ਜੀ
ਟੌਪ ਲੈਂਡ, ਲੜੀ ਨਾਲ ਲੜੀ ਜੁੜੀ, ਚੋਣ ਨਾਲ ਚੋਣ ਜੁੜੀ।
ਹੂੰ ਸਾਰਾ ਪੰਜਾਬ ਹੀ ਗਾਤਾ।
ਉਸ ਚੋਣ ਚੋਣ ਤੋਂ ਬਾਅਦ, ਉਸ ਤੋਂ ਬਾਅਦ ਪੰਪ ਲਾਂਚ ਕੀਤਾ।
ਹਾਂ,
ਸਾਰਿਆਂ ਨਾਲੋਂ ਪਹਿਲਾਂ ਅੱਜ ਤੋਂ ਸੋਲਾਂ ਸਾਲ ਪਹਿਲਾਂ ਪੰਪ ਲਾਂਚ ਕੀਤਾ ਬੈਟਰੀ ਵਾਲਾ। ਬੈਟਰੀ ਵਾਲਾ ਪੰਪ ਲਾਂਚ ਕੀਤਾ ਤਾਂ ਮੇਰੇ ਖਿਆਲ ਪੰਜਾਬ ਦੇ ਘੱਟੋ ਘੱਟ ਪੰਜਾਹ ਪਰਸੈਂਟ ਕਿਸਾਨਾਂ ਕੋਲੇ ਕੰਪਨੀ ਦਾ ਪੰਪ ਹੋਊਗਾ ਬੈਟਰੀ ਵਾਲਾ, ਆਰ ਦੋ ਸੌ ਪੰਦਰਾਂ ਦੇ ਨਾਂ ਨਾਲ ਆਇਆ ਕਰਦਾ ਸੀ।
ਜੀ।
ਉਸ ਤੋਂ ਬਾਅਦ ਫਿਰ ਪੈਟਰੋਲ ਵਾਲਾ ਪੰਪ ਲਾਂਚ ਕੀਤਾ ਆਨਲਾਈਨ। ਆਨਲਾਈਨ ਜਿਹੜਾ ਪੈਟਰੋਲ ਵਾਲਾ ਪੰਪ ਲਾਂਚ ਕੀਤਾ, ਉਸ ਟਾਈਮ ਇੱਕ ਸੌ ਗਿਆਰਾਂ ਗੋਲਡ ਮਾਡਲ ਦੇ ਵਿੱਚ ਅਸੀਂ ਲਾਂਚ ਕੀਤਾ। ਉਹ ਐਸਾ ਮਾਡਲ ਸੀ ਕਿ ਕਿਸਾਨ ਦੇ ਘਰ ਘਰ ਚੱਲਿਆ।
ਹੂੰ
ਪੰਦਰਾਂ ਸਾਲ ਬਾਅਦ ਵੀ ਕਿਸਾਨ ਜੇ ਅੱਜ ਕੰਪਨੀ 'ਚ ਸਰਵਿਸ ਕਰਾਉਣ ਆ ਜਾਂਦਾ ਤਾਂ ਇੱਕੋ ਹੀ ਗੱਲ ਕਹਿੰਦਾ, ਰਾਜੇ ਬਾਈ ਪੰਦਰਾਂ ਸਾਲ ਹੋ ਗਏ ਸਿਰਫ ਸਰਵਿਸ ਕਰਾਉਣ ਲਈ ਆਉਣੇ ਆ, ਹੋਰ ਇਹਦੀਆਂ ਅੱਜ ਤੱਕ ਕਦੇ ਬੋਕੀਆਂ ਵੀ ਚੇਂਜ ਨਹੀਂ ਕੀਤੀਆਂ।
ਹੂੰ
ਉਸੇ ਚੀਜ਼ ਨੂੰ ਰੱਖਦੇ ਹੋਏ ਨਵੇਂ ਸਮੇਂ ਦੇ ਨਾਲ, ਨਵੀਂ ਤਬਦੀਲੀ ਦੇ ਨਾਲ ਹੁਣ ਜਿਹੜਾ ਪੰਪ ਬਣਾਇਆ ਪੈਂਹਠ ਸੀਸੀ ਦਾ bull model, double booster, double power, ਇੱਕ ਅਜਿਹਾ ਪੰਪ ਬਣਾਤਾ ਕਿ ਕਿਸਾਨ ਦੇ ਘਰ ਜਦ ਚੱਲੂਗਾ ਤਾਂ ਗਵਾਂਢੀਆਂ ਦੇ ਵਿਹੜੇ ਦੇ ਵਿੱਚ ਵੀ ਛਣਕਾਟਾ ਆਊਗਾ ਵੀ ਸਪਰੇਅ ਹੁੰਦੀ ਹੈ ਰਾਜੇ ਦੇ ਪੰਪ ਨਾਲ।
ਠੀਕ ਹੈ, ਇੰਨੀ ਕੁ ਗੱਲਬਾਤ। ਹੂੰ ਤੇ ਜੇ ਗੱਲ ਕਰੀਏ ਇੰਜਣ ਦੀ ਤਾਂ ਪਹਿਲਾਂ ਨਾਲੋਂ ਸ਼ਕਲ ਇਹਦੀ ਬਹੁਤ ਜ਼ਿਆਦਾ ਚੇਂਜ ਹੋ ਗਈ, ਕੀ ਫਰਕ ਪਾਇਆ ਜੀ ਇਹਦੇ ਵਿੱਚ?
ਅਸੀਂ ਜਿਹੜੇ ਵੀ ਪੰਪ ਦਾ ਕੋਈ ਨਾਂ ਰੱਖਦੇ ਆ ਜਾਂ ਮਾਡਲ ਰੱਖਦੇ ਆ, ਉਹ ਸੋਚ ਕੇ, ਸਮਝ ਕੇ, ਦੇਖ ਕੇ ਰੱਖਦੇ ਆ।
ਹੂੰ
ਇਹ ਇੰਜਨ ਨੂੰ ਡਿਜ਼ਾਈਨ ਕਰਨ ਨੂੰ ਘੱਟੋ ਘੱਟ ਦੋ ਸਾਲ ਲੱਗ ਗਏ। ਕੰਪਨੀ ਦੇ ਇੰਜੀਨੀਅਰ, ਕੰਪਨੀ ਦਾ ਸਟਾਫ ਤੇ ਮੇਰੀ ਦਿਨ ਰਾਤ ਇਸ ਪੰਪ ਦੀ ਡਿਜ਼ਾਈਨਿੰਗ ਤੇ ਲੱਗਿਆ ਰਿਹਾ।
ਜੀ।
ਇਹਦੀਆਂ ਦੋ ਹੀ ਚੀਜ਼ਾਂ ਮੇਨ ਸੀ, ਆਵਾਜ਼ ਘੱਟ ਤੋਂ ਘੱਟ ਆਵੇ, ਕਿਉਂਕਿ ਆਮ ਤੌਰ ਤੇ ਜਿਹੜੇ ਬਠਿੰਡੇ ਸਾਈਡ ਦੇ ਕੋਟਕਪੂਰੇ ਦੇ ਲੋਕ ਨੇ ਉਹ ਇਹਨੂੰ ਭੂੰਡ ਕਹਿ ਕੇ ਬੁਲਾਉਂਦੇ ਨੇ, ਕਿਉਂਕਿ ਆਵਾਜ਼ ਪੰਪਾਂ ਦੀ ਬਹੁਤ ਆਉਂਦੀ ਸੀ, ਕੰਨ ਖਾ ਲੈਂਦੇ ਸੀ।
ਹੂੰ ਹਾਂ, ਕੰਨ ਖਾ ਲੈਂਦੇ।
ਇਸ ਕਰਕੇ ਇਹਦੇ ਤੇ ਖਾਸ ਧਿਆਨ ਦਿੱਤਾ ਵੀ ਇਸ ਭੂੰਡ ਦੀ ਆਵਾਜ਼ ਜ਼ੀਰੋ ਕਰਦੀ ਹੈ, ਵੀ ਕਿਸਾਨ ਦੇ ਕੰਨਾਂ ਦੇ ਵਿੱਚ ਆਵਾਜ਼ ਮਿੱਠੀ ਮਿੱਠੀ ਤੇ ਮੰਦ ਮੰਦ ਆਵੇ।
ਹੂੰ
ਉਸ ਤੋਂ ਬਾਅਦ ਹੁੰਦਾ ਮੇਨ ਗੱਲ ਪ੍ਰੈਸ਼ਰ। ਇਹਦਾ ਪ੍ਰੈਸ਼ਰ ਇਹੋ ਜਿਹਾ ਬਣਾਇਆ ਕਿ ਕਿਸਾਨ ਨੂੰ ਪ੍ਰੈਸ਼ਰ ਤੋਂ ਕੋਈ ਦਿੱਕਤ ਨਾ ਆਵੇ। ਫਿਰ ਰਹਿ ਗਈ ਗੱਲ ਡਿਜ਼ਾਈਨ ਦੀ।
ਹੂੰ
ਡਿਜ਼ਾਈਨ ਇਹੋ ਜਿਹਾ ਚੂਜ਼ ਕੀਤਾ। ਇਹਨੂੰ ਬੁੱਲ ਦਾ ਡਿਜ਼ਾਈਨ ਕਿਉਂ ਦਿੱਤਾ? ਬੁੱਲ ਦਾ ਡਿਜ਼ਾਈਨ ਦੇਣ ਦਾ ਕਾਰਨ ਸੀ, ਪਹਿਲਾਂ ਜਿਹੜੀ ਇਹਦੀ ਕੇਮ ਸ਼ਾਫਟ ਸੀ ਕਰੈਂਕ ਦੇ ਨਾਲ ਥੱਲੇ ਚੱਲਦੀ ਸੀ, ਹੁਣ ਇਹਦੀ ਕੇਮ ਸ਼ਾਫਟ ਟੌਪ ਤੇ ਕਰਤੀ ਇਹਦੇ ਵਾਲਾਂ ਦੇ ਨਾਲ, ਜਿਹਦੇ ਨਾਲ ਪਾਵਰ ਲੂਜ਼ ਨਹੀਂ ਹੁੰਦੀ ਹੈ, ਤੇਲ ਦੀ ਪੈਟਰੋਲ ਦੀ ਖਪਤ ਆ ਜਿਹੜੀ ਉਹ ਅੱਧੀ ਰਹਿ ਜਾਂਦੀ ਹੈ, ਆਵਾਜ਼ ਖਤਮ ਹੋ ਜਾਂਦੀ ਹੈ ਤੇ ਪ੍ਰੈਸ਼ਰ ਜਿੰਨਾ ਮਰਜ਼ੀ ਕਰ ਲੋ ਦਬਦਾ ਨਹੀਂ।
ਹੂੰ ਪਾਵਰ ਨਹੀਂ ਲੂਜ਼ ਹੁੰਦੀ। ਹੂੰ ਤੇ ਸ਼ਕਲ ਵੀ ਇਹਦੀ ਜਮਾ ਝੋਟੇ ਵਰਗੀ ਬਣਾਤੀ।
ਉਹ ਬਾਈ ਜੀ, ਜਦ ਬਣਾਇਆ ਹੀ ਝੋਟਾ ਤਾਂ ਨੌ ਵੀ ਝੋਟਾ, ਬੁੱਲ ਝੋਟਾ ਸਾੜ ਟੱਠਾ।
ਹੂੰ ਤੇ ਪ੍ਰੈਸ਼ਰ ਕਿੰਨਾ ਕੁ ਹੈ ਜੀ ਇਹਦਾ?
ਇਹਦਾ ਪ੍ਰੈਸ਼ਰ ਸੱਜੇ ਖੱਬੇ ਜਦ ਜਦ ਕਿਸਾਨ ਭਰਾ ਖੇਤ ਦੇ ਵਿੱਚ ਲੈ ਕੇ ਚੱਲੂ, ਇੱਕ ਸੌ ਵੀਹ ਫੁੱਟ ਦੀ ਗਾਰੰਟੀ ਹੈ।
ਇੱਕ ਸੌ ਵੀਹ ਫੁੱਟ ਬਾਹਲਾ ਜ਼ਿਆਦਾ ਹੋ ਗਿਆ ਜੀ, Tractor ਵਾਲਾ ਮਾਰਦਾ ਇਹਨਾਂ ਦਾ।
ਉਹ ਬਾਈ ਜੀ, Tractor ਵਾਲੇ ਪੰਪ ਦੀ ਜਿਹੜੀ ਡਿਫੈਂਸ਼ੀਅਲ ਆ ਉਹ ਕਿਸੇ ਹੋਰ ਤਰੀਕੇ ਦਾ, ਡਿਜ਼ਾਈਨਿੰਗ ਕਿਸੇ ਹੋਰ ਤਰੀਕੇ ਦੀ ਹੈ।
ਹੂੰ
ਉਹਨੇ Tractor ਦੀ ਪੀਟੀਓ ਨਾਲ ਬੈਲਟ ਨਾਲ ਚੱਲਣਾ, ਉਹਨੇ ਪ੍ਰੈਸ਼ਰ ਉਹਨਾਂ ਕੁ ਦੇਣਾ। ਇਹ ਡਾਇਰੈਕਟ ਗੇਅਰ ਡਿਵਰਜ਼ਨ ਕੀਤਾ ਹੋਇਆ ਔਰ ਪੰਪ ਦੀ ਕੇਮ ਸ਼ਾਫਟ ਟੌਪ ਕੀਤੀ ਹੋਈ ਹੈ।
ਹੂੰ
ਇਸ ਕਰਕੇ ਇੰਜਨ ਨੇ ਚੱਕਰ ਤਾਂ ਤੋੜਦੇ ਹੀ ਨਹੀਂ ਹੈਗੇ, ਪ੍ਰੈਸ਼ਰ ਵਗ ਜਾ ਵਗ ਜਾ ਵਗ ਜਾ ਵਗ ਜਾ ਹੀ ਕਰੂਗਾ।
ਇੱਕ ਸੌ ਵੀਹ ਫੁੱਟ ਚਾਹੇ ਮਿਣ ਲੈ ਫੀਤੇ ਨਾ ਬੰਦਾ।
ਇੱਕ ਸੌ ਵੀਹ ਫੁੱਟ ਬਿਲਕੁਲ ਫਿਰਤੇ ਨਾਲ।
ਫਿਰ ਇੰਨਾ ਜ਼ਿਆਦਾ ਪ੍ਰੈਸ਼ਰ ਹੈ ਜੀ ਇੰਜਣ ਤੇ, ਇੰਨਾ ਜ਼ੋਰ ਪੈਂਦਾ, ਇਹ ਚੋਕ ਵਗੈਰਾ ਨਹੀਂ ਹੁੰਦਾ?
ਉਹ ਬਾਈ ਜੀ, ਚੋਕ ਕਿਵੇਂ ਹੋ ਜਾਊਗਾ ਇਹਦੇ ਵਿੱਚ?
ਹੂੰ
ਜੇ ਏਅਰ ਫਿਲਟਰ ਮੈਂ ਤੁਹਾਨੂੰ ਦਿਖਾਵਾਂ, ਜਿਹੜੇ ਵੀ ਦੁਕਾਨਦਾਰ ਭਰਾ ਨੇ ਸੱਜੇ ਖੱਬੇ ਬੈਠੇ ਨੇ ਖੱਲ ਖੁੰਝਿਆਂ ਦੇ ਵਿੱਚ, ਜ਼ਿਆਦਾ ਫਿਲਟਰ ਖੋਲ ਕੇ ਦਿਖਾਤਾ, ਅੱਖਾਂ ਉਹਨਾਂ ਦੀਆਂ, ਮੂੰਹ ਉਹਨਾਂ ਦਾ ਟੱਡਿਆ ਹੀ ਟੱਡਿਆ ਰਹਿ ਜਾਊਗਾ ਵੀ ਆਹ ਕੀ ਲਾਤਾ ਇਹਦੇ ਵਿੱਚ।
ਹੂੰ ਇਹ ਕਾਰਾਂ ਵਾਲਾ ਫਿਲਟਰ ਆ ਗਿਆ ਚ।
ਇਹਦੇ ਵਿੱਚ ਕਾਰ ਵਾਲਾ ਫਿਲਟਰ ਫਿੱਟ ਕਰਤਾ, ਇਹ ਚ ਪਾਵਰ ਇਹੋ ਜਿਹੀ ਭਰਤੀ, ਇਹ ਇੰਜਣ ਦਮ ਨਹੀਂ ਤੋੜਦਾ, ਇਹਦਾ ਸਾਹ ਨਹੀਂ ਘੁੱਟਦਾ, ਇਹ ਚੱਲੂ ਫਰਾਟਾ ਚੱਲੂ।
ਹੂੰ ਹੂੰ ਆਹ ਫਿਲਟਰ ਅੱਜ ਤੱਕ ਨਹੀਂ ਮੈਂ ਦੇਖਿਆ ਕਿਸੇ ਪੰਪ ਦੇ ਵਿੱਚ।
ਬਣਾਇਆ ਹੀ ਨਹੀਂ ਕਿਸੇ ਨੇ ਭਰਾ ਜੀ।
ਇਹ ਹੋਂਡੇ ਨਾਲ ਕਲਬਰੇਸ਼ਨ ਕਰਕੇ ਪੈਂਹਠ ਸੀਸੀ ਦਾ ਪੰਪ ਬੁੱਲ ਮਾਡਲ ਸਿਰਫ ਐਸ ਰਾਜਾ ਰਾਜਾ ਇੰਟਰਪ੍ਰਾਈਜ਼ਸ ਤੇ ਆਇਆ। ਇਹਦੇ ਨਾਲ ਦਾ ਪੰਪ ਤੁਹਾਨੂੰ ਪੂਰੇ ਹਿੰਦੁਸਤਾਨ 'ਚ ਚੈਲੰਜ ਆ, ਦੇਖਣ ਨੂੰ ਵੀ ਨਹੀਂ ਮਿਲੂਗਾ।
ਜੀ। ਤੇ ਪੰਪ ਵੀ ਇਹਦਾ ਪਿਛਲੇ ਸਾਲਾਂ ਨਾਲੋਂ ਬਹੁਤ ਜ਼ਿਆਦਾ ਚੇਂਜ ਕਰਤਾ, ਜਗ੍ਹਾ ਜਗ੍ਹਾ ਤੇ ਐਸ ਰਾਜਾ ਲਿਖਤਾ, ਇਹਦਾ ਕੀ ਕਾਰਨ ਹੈ?
ਭਾਈ ਸਾਹਿਬ, ਬਾਜ਼ਾਰ ਦੇ ਵਿੱਚ ਜਦ ਅਸੀਂ ਕੋਈ ਵੀ ਨਵੀਂ ਚੀਜ਼ ਕੱਢਦੇ ਹਾਂ, ਉਹਦੀ ਕਾਪੀ ਪਹਿਲਾਂ ਹੋ ਜਾਂਦੀ ਹੈ।
ਹੂੰ
ਉਸ ਕਾਪੀ ਤੋਂ ਬਚਣ ਲਈ, ਕਿਸਾਨ ਦਾ ਫਾਇਦਾ ਕਰਨ ਲਈ ਹਰ ਜਗ੍ਹਾ ਦੇ ਉੱਤੇ ਐਸ ਰਾਜਾ ਲਿਖ ਕੇ ਦਵਾਂਗੇ।
ਹੂੰ
ਪੰਪ ਦੇ ਉੱਤੇ, ਪਿੱਤਲ ਦੇ ਉੱਤੇ ਪਿਓਰ ਐਸ ਰਾਜਾ ਲਿਖਿਆ ਹੋਊਗਾ, ਕੱਲੇ ਕੱਲੇ ਕਿਸਾਨ ਨੂੰ ਪਛਾਣਨਾ ਸੌਖਾ।
ਠੀਕ ਹੈ।
ਉਸ ਤੋਂ ਬਾਅਦ ਇਹਦੇ ਇੰਜਣ ਦੇ ਉੱਪਰ ਐਸ ਰਾਜਾ ਲਿਖਿਆ ਹੋਊਗਾ, ਕਾਪੀ ਨਾ ਹੋ ਜਵੇ।
ਹੂੰ ਵੀ ਕਾਪੀ ਨਾ ਹੋ ਜੇ। ਹੂੰ ਕਿਸਾਨ ਆਪਣਾ ਜਿਹੜਾ ਜ਼ਿਮੀਦਾਰ ਆ ਉਹ ਗਲਤ ਚ ਨਾ ਫਸ ਜੇ।
ਉਸ ਤੋਂ ਬਾਅਦ ਇਹਦੇ ਵਿੱਚ ਜਿਹੜਾ ਉਸ ਤੋਂ ਬਾਅਦ ਇਹਦੇ ਵਿੱਚ ਜਿਹੜਾ ਪੰਪ ਲਾਇਆ ਡਬਲ ਡਬਲ ਟਰਬੋ ਬੂਸਟ ਦਾ ਮਤਲਬ ਕੀ ਹੈ?
ਹੂੰ
ਇਧਰਲੇ ਪਾਸੇ ਆਪਾਂ ਨੇ ਮੀਟਰ ਲਾਤਾ ਕਿ ਕਿਸਾਨ ਨੇ, ਮੇਰੇ ਭਰਾ ਨੇ ਇੱਕ ਸੌ ਲੀਟਰ, ਦੋ ਸੌ ਲੀਟਰ, ਤਿੰਨ ਸੌ ਲੀਟਰ ਖੇਤ ਦੇ ਵਿੱਚ ਪਾਣੀ ਲਾਉਣਾ, ਉਹਨੂੰ ਓਨੇ ਤੇ ਸੈੱਟ ਕਰ ਲਵੇ, ਕੋਈ ਰੇਸ ਬੰਨਣ ਦੀ ਲੋੜ ਨਹੀਂ, ਉੱਥੇ ਹੀ ਉਹ ਪਾਣੀ ਸਪਰੇਅ ਕਰ ਦੂਗਾ।
ਹੂੰ ਠੀਕ ਹੈ, ਠੀਕ ਹੈ।
ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਨੇ ਟਰਬੋ ਲਾਤੀ। ਟਰਬੋ ਦਾ ਮਤਲਬ ਕੀ ਹੈ? ਵੀ ਪਾਣੀ ਨੂੰ ਅੰਦਰ ਹਿਲਾ ਕੇ ਦਵਾਈ ਨੂੰ ਜਿੰਨੀ ਮਰਜ਼ੀ ਗਾੜੀ ਹੈ ਉਹਨੂੰ ਹਿਲਾ ਕੇ ਸਾਰੇ ਦਾ ਸਾਰਾ ਪਾਣੀ ਬਾਹਰ ਨਿਕਲ ਜੇ, ਇੱਕ ਬੂੰਦ ਵੀ ਦਵਾਈ ਦੇ ਇਹਦੇ ਅੰਦਰ ਨਹੀਂ ਰਹੂਗੀ।
ਹੂੰ ਨਹੀਂ, ਜਿੰਕ ਵਗੈਰਾ ਨਿਕਲਦੇ ਨਹੀਂ ਹੁੰਦੇ, ਵਿੱਚ ਹੀ ਜੰਮ ਜਾਂਦੇ ਨੇ।
ਇਸ ਪੰਪ ਦੇ ਵਿੱਚ ਪੈਂਹਠ ਸੀਸੀ ਡਾਇਮੰਡ ਪ੍ਰੋ ਬੂਸਟਰ ਦੇ ਵਿੱਚ ਜੇ ਜਿੰਕ ਨਾ ਨਿਕਲੇ, ਪੰਪ ਕਿਸਾਨ ਭਰਾ ਘਰੇ ਹੀ ਛੱਡ ਦੇਵੇ, ਪੈਸੇ ਫਿਰ ਪਹੁੰਚਦੇ ਕਰਦੇ ਆਂਗੇ, ਇੰਨੀ ਗਾਰੰਟੀ।
ਠੀਕ ਹੈ, ਇੰਨੀ ਕੁ ਜ਼ਿਆਦਾ ਗਾਰੰਟੀ ਹੈ ਇਹਦੀ।
ਬਾਈ ਜੀ ਪ੍ਰੈਸ਼ਰ ਜ਼ਬਰਦਸਤ ਨਹੀਂ, ਚੰਗੀ ਤਰ੍ਹਾਂ ਦੇਖੋ, ਬੱਦਲਾਂ ਦੇ ਨਾਲ ਲਾਤਾ।
ਹਾਂ ਜੀ ਹਾਂ, ਬਿਲਕੁਲ।
ਇਹਨੂੰ ਕਹਿੰਦੇ ਨੇ ਪ੍ਰੈਸ਼ਰ ਬੱਦਲਾਂ ਦੇ ਨਾਲ ਲਾਤਾ।
ਇਹ ਪਾਵਰ ਹੈ ਪੈਂਹਠ ਸੀਸੀ ਦੀ ਬੁੱਲ ਆ,
ਇਹ ਆ ਪੈਂਹਠ C C power bull model pro diamond double booster. ਹਜੇ ਤਾਂ ਇੱਕ ਗੰਨ ਲਾਈ ਹੈ, ਇਸ ਤੋਂ ਬਾਅਦ ਦੂਜੀ ਗੰਨ ਦਾ ਕਮਾਲ ਦਿਖਾਊਂਗਾ, ਫਿਰ ਦੋ ਗੰਨਾਂ ਲਾ ਕੇ ਦਿਖਾਊਂਗਾ, ਉਸ ਤੋਂ ਬਾਅਦ ਹਜ਼ਾਰ ਫੁੱਟ ਪੈਪ ਵੀ ਦਿਖਾਊਂਗਾ।
ਡਬਲ। ਆ ਇੰਨੀ ਫੌਗ ਬਣਾਉਣ ਵਾਲੀ ਗੰਨ ਕਿਹੋ ਜੀ ਲਾਤੀ, ਪਹਿਲੀ ਵਾਰ ਦੇਖੀ ਹੈ ਜੀ।
ਬਾਈ ਜੀ ਇਹ ਗੰਨ ਲਾਈ ਆ ਮੇਰੇ ਕਿਸਾਨ ਭਰਾਵਾਂ ਲਈ, ਜਿਹੜੇ ਸਬਜ਼ੀ ਦਾ ਕੰਮ, ਬਾਗਬਾਨੀ ਦਾ ਕੰਮ, ਕਿਸੇ ਵੀ ਪ੍ਰਕਾਰ ਦੀ ਫਸਲ ਤੇ ਇਸ ਤਰੀਕੇ ਦੀ ਗੰਨ ਅੱਜ ਤੱਕ ਨਾ ਪੰਜਾਬ 'ਚ, ਪੂਰੇ ਹਿੰਦੁਸਤਾਨ 'ਚ ਨਹੀਂ ਦੇਖੀ।
ਜੀ।
ਸਪੈਸ਼ਲ ਇਹਨੂੰ ਟਿਲਟ ਗੰਨ ਕਹਿੰਦੇ ਨੇ। ਸਿੱਧਾ ਪ੍ਰੈਸ਼ਰ ਕਰ ਲਓ, ਟੇਢਾ ਪ੍ਰੈਸ਼ਰ ਕਰ ਲਓ, ਉਲਟਾ ਪ੍ਰੈਸ਼ਰ ਕਰ ਲਓ, ਜਿਵੇਂ ਮਰਜ਼ੀ ਚਲਾ ਲਓ, ਔਰ ਇਹ ਕੱਲਾ ਕੱਲਾ ਪੱਤਾ ਭਿਓ ਕੇ ਚੱਲੂ ਗੰਨ।
ਤੇ ਜਿਵੇਂ ਸਬਜ਼ੀਆਂ ਵਗੈਰਾ 'ਚ ਛੋਟੀ ਮੱਕੀ ਤੇ ਬਿਲਕੁਲ ਜਗ੍ਹਾ ਨਹੀਂ ਰਹਿੰਦੀ ਸਪਰੇਅ ਪਏ ਬਿਨਾਂ।
ਦੇਖੋ ਪ੍ਰੈਸ਼ਰ, ਦੇਖੋ
ਕਿਆ ਬਾਤ ਹੈ ਜੀ। ਤੇ ਪ੍ਰੈਸ਼ਰ ਵੀ ਬਹੁਤ ਤੇਜ਼ ਆ
ਪ੍ਰੈਸ਼ਰ, ਦੇਖੋ ਫੌਗ ਦੇਖੋ।
ਤੇ ਦੂਰ ਵੀ ਬਹੁਤ ਜਾਂਦਾ ਜੀ।
ਦੂਰ ਤਾਂ ਬਾਈ ਜੀ ਪੰਪ ਦੀ ਤਾਕਤ ਲੈ ਕੇ ਜਾਂਦੀ ਹੈ, ਇੰਜਣ ਦੀ ਤਾਕਤ ਲੈ ਕੇ ਜਾਂਦੀ ਹੈ।
ਹੂੰ ਪੈਂਹਠ ਸੀ ਹੋਂਡਾ ਹੋਂਡਾ ਯਾਰ ਫੁੱਟ ਦਾ ਪੈਪ ਪਾ ਕੇ ਵੀ ਬਿਲਕੁਲ ਨਹੀਂ ਦਬਦਾ ਇਹ ਪ੍ਰੈਸ਼ਰ, ਤੁਸੀਂ ਦੇਖ ਸਕਦੇ ਹੋ।
ਹੋਂਡਾ
ਧੁੰਦ ਵਗੈਰਾ ਬਣਾ ਕੇ ਦਿਖਾਈ ਬਾਈ, ਲੈ ਫੌਗ ਵੀ ਬਣਾਊਗਾ, ਸਾਰਾ ਉਸੇ ਤਰ੍ਹਾਂ ਹੀ ਕੰਮ ਕਰਨਾ ਇਹਨੇ, ਬਿਲਕੁਲ ਇੱਕ ਪਰਸੈਂਟ ਵੀ ਫਰਕ ਨਹੀਂ ਪਿਆ ਇਹਨੂੰ। ਹਜ਼ਾਰ ਫੁੱਟ ਦਾ ਐਡਾ ਪੈਪ ਪਾ ਕੇ ਜਮਾ ਨਹੀਂ ਚੱਕਰ ਤੋੜਦਾ। ਇਹਨੂੰ ਡਾਇਮੰਡ ਪ੍ਰੋ ਕਹਿੰਦੇ ਆ, ਇਹ ਹੈ ਕੁਆਲਿਟੀ ਰਾਜਾ ਬਾਈ ਦੀ।
diamond pro double power double booster, ਹਜ਼ਾਰ ਫੁੱਟ ਪੈਪ ਤੇ ਵੀ ਨਾ ਪੰਪ ਦਾ ਦਮ ਟੁੱਟਿਆ, ਨਾ ਇੰਜਣ ਦਾ ਦਮ ਟੁੱਟਿਆ, ਨਾ ਆਵਾਜ਼ 'ਚ ਫਰਕ ਪਿਆ। ਇਹਨੂੰ ਕਹਿੰਦੇ ਨੇ ਤਕਨੀਕ, ਇਹਨੂੰ ਕਹਿੰਦੇ ਨੇ ਕਮਾਲ। ਇਹੀ ਹੈ ਪੰਪ ਦਾ ਫੁੱਲ ਮਾਡਲ।
ਨਹੀਂ ਪੰਪ ਦਾ ਸਾਰੀ ਵੇਚੀ ਜਾਂਦੇ ਨੇ।
ਸਾਰੇ ਪੰਪ ਦੀ
ਸਮਾਂ ਹੈ ਨਹੀਂ ਜੀ, ਕਿਸਾਨ ਤਿੰਨ ਤਿੰਨ ਫਸਲਾਂ ਕਰਦੇ ਨੇ, ਤਾਂ ਕਰਕੇ ਜੇ ਕਿਸੇ ਨੇ ਘਰ ਬੈਠੀ ਮੰਗਾਉਣਾ ਉਹਦਾ ਹੱਲ ਕਰ ਦਾਂਗੇ ਆਪਾਂ।
ਦੇਖੋ ਬਾਈ ਜੀ, ਪੰਜਾਬ ਹੈ, ਪੰਜਾਬ ਸਾਰਾ ਦੋ ਸੌ ਕਿਲੋਮੀਟਰ 'ਚ ਫੈਲਿਆ ਹੋਇਆ, ਅਸੀਂ ਸੈਂਟਰ 'ਚ ਬੈਠੇ ਆ।
ਹੂੰ ਹੂੰ
ਪਹਿਲਾਂ ਕਹੂੰਗਾ ਵੀ ਜਿੰਨੇ ਵੀ ਮੇਰੇ ਕਿਸਾਨ ਭਰਾ ਨੇ, ਆਹ ਲੁਧਿਆਣਾ ਮਲੇਰਕੋਟਲਾ ਰੋਡ ਚੱਲ ਰਹੀ ਹੈ, ਇੱਥੇ ਆਪਣੀ ਫੈਕਟਰੀ ਹੈ, ਇੱਥੇ ਆਉਣ, ਡੈਮੋ ਦੇਖਣ ਤੇ ਪਸੰਦ ਕਰਨ, ਉਸ ਤੋਂ ਬਾਅਦ ਪੰਪ ਲੈ ਕੇ ਜਾਣ।
ਜੀ, ਹੂੰ
ਫੇਰ ਵੀ ਕਈ ਕਿਸਾਨ ਰੁਝੇਵਿਆਂ ਦੇ ਵਿੱਚ ਰੁੱਝੇ ਹੋਏ ਨੇ, ਆ ਨਹੀਂ ਸਕਦੇ। ਵੀਡੀਓ ਤੇ ਨੰਬਰ ਦਿੱਤੇ ਹੋਏ ਨੇ, ਇਹ ਨੰਬਰਾਂ ਤੇ ਸਾਨੂੰ ਨਾਰਮਲ ਕਾਲ ਕਰਨ ਜਾਂ WhatsApp ਤੇ ਮੈਸੇਜ ਕਰਨ, ਪੂਰੀ ਜਾਣਕਾਰੀ ਦੇ ਦਿੱਤੀ ਜਾਊ।
ਜੀ,
ਸਿਰਫ ਦੋ ਹਜ਼ਾਰ ਰੁਪਇਆ ਕਿਸਾਨ ਭਰਾ ਨੇ ਪਹਿਲਾਂ ਸਾਡੇ ਅਕਾਊਂਟ ਦੇ ਵਿੱਚ ਪਾ ਕੇ ਆਪਣਾ ਆਧਾਰ ਕਾਰਡ ਜਾਂ ਆਪਣਾ ਪੂਰਾ ਪਤਾ ਸਾਨੂੰ ਭੇਜ ਦੇਣਾ।
ਹੂੰ।
ਉਸ ਤੋਂ ਬਾਅਦ ਕੰਪਨੀ ਦੀ ਗੱਡੀ ਤਿੰਨ ਦਿਨ ਦੇ ਵਿੱਚ ਵਿੱਚ ਉਹਦੇ ਘਰੇ ਜਾ ਕੇ ਡਿਲੀਵਰ ਕਰਕੇ ਆਊ। ਜਿਹੜੇ ਬਕਸ ਦੇ ਪੈਸੇ ਹੋਣਗੇ ਹੱਥੋਂ ਹੱਥ ਕੈਸ਼ ਲਿਆਓ, ਜਾਂ ਕਿਸਾਨ ਭਾਈ ਆਨਲਾਈਨ ਵੀ ਖਾਤੇ ਦੇ ਵਿੱਚ ਪਾ ਸਕਦੇ।
ਜਿਵੇਂ ਹੁਣ ਚੱਲਦਾ ਵੀ ਦੇਖ ਲਿਓ, ਇੱਕ ਸੌ ਵੀਹ ਫੁੱਟ ਦਾ ਇਹਦਾ ਪ੍ਰੈਸ਼ਰ ਹੈ ਤੇ ਬਾਕੀ ਹਜ਼ਾਰ ਫੁੱਟ ਤੱਕ ਇਹ ਪ੍ਰੈਸ਼ਰ ਫੇਰ ਵੀ ਚੱਕਰ ਨਹੀਂ ਤੋੜਦਾ। ਐਡੇ ਜ਼ਿਆਦਾ ਘੈਂਟ ਪੰਪ ਦਾ ਡਾਇਮੰਡ ਪ੍ਰੋ ਬੁੱਲ ਸਾਂਢ ਦਾ ਕੀ ਰੇਟ ਹੈ ਜੀ ਇਹਦਾ ਹੋਂਡਾ ਦੇ ਇੰਜਣ ਨਾਲ?
ਡਾਇਮੰਡ ਪ੍ਰੋ ਪੈਂਹਠ ਸੀਸੀ ਹੋਂਡਾ ਮਾਡਲ ਇੰਜਨ ਦਾ ਜਿਹੜਾ ਰੇਟ ਰਹਿਣ ਵਾਲਾ ਮੇਰੇ ਪੰਜਾਬ ਦੇ ਕਿਸਾਨ ਭਰਾਵਾਂ ਲਈ ਘਰੇ ਪਹੁੰਚ ਕਰਕੇ ਸਿਰਫ ਪੰਦਰਾਂ ਹਜ਼ਾਰ ਰੁਪਈਆ,
ਪੰਦਰਾਂ ਹਜ਼ਾਰ ਰੁਪਏ ਦੇ ਵਿੱਚ। ਇੱਕ ਵਾਰੀ ਪੰਦਰਾਂ ਹਜ਼ਾਰ ਲਾ ਕੇ ਇਹਦੇ ਕਣੀ ਮੁੜ ਕੇ ਝਾਕਣ ਦੀ ਲੋੜ ਨਹੀਂ, ਗਰੰਟੀ ਵੀ ਦੋ ਸਾਲ ਦੀ।
ਪੂਰੇ ਦੋ ਸਾਲ ਦੀ।
ਨਹੀਂ, ਇੱਕ ਦੀ ਨਹੀਂ ਭੁਗਤਦਾ ਕੋਈ, ਇੱਕ ਦੇ ਵਿੱਚ ਵੀ ਤੁਹਾਨੂੰ ਰਿਪੇਅਰਾਂ ਸਪੇਅਰਾਂ ਬਾਅਦ ਚੋਂ ਕਰਕੇ ਨਹੀਂ ਦਿੰਦੇ। ਇੱਥੇ ਇੰਜਨ ਖਰਾਬ ਹੋ ਗਿਆ, ਕੋਈ ਸਵਾਲ ਹੀ ਨਹੀਂ ਕਰਨਾ ਕਿਉਂ ਹੋਇਆ ਕਿਵੇਂ ਹੋਇਆ, ਬਦਲ ਕੇ ਸਿੱਧਾ ਨਵਾਂ ਦੇ ਦਿੱਤਾ ਜਾਊਗਾ।
ਨਵਾਂ ਦੇ ਦਿੱਤਾ ਜਾਊਗਾ।
ਇਹ ਬੁੱਲ ਮਾਡਲ ਤੁਸੀਂ ਲਾਂਚ ਕਰਤਾ ਅੱਜ ਸਾਂਢ, ਕੱਲੇ ਪੰਪ ਨਾਲ ਕਿਸਾਨਾਂ ਦਾ ਨਹੀਂ ਸਰਨਾ, ਹੋਰ ਵੀ ਕੁਛ ਨਾ ਕੁਛ ਤੁਹਾਨੂੰ ਦੇਣਾ ਪਊ ਡਿਸਕਾਊਂਟ ਦੇ ਰੂਪ 'ਚ, ਨਾਲ ਕੀ ਦਿਓਗੇ?
ਇਹਦੇ ਵਿੱਚ G X ਪੈਂਹਠ ਪ੍ਰੋ ਹੋਂਡਾ ਇੰਜਨ, ਘੱਟੋ ਘੱਟ ਇੰਜਨ ਦੀ ਕੀਮਤ ਹੀ ਦਸ ਹਜ਼ਾਰ ਹੈ, ਟੋਟਲ ਪੰਦਰਾਂ ਹਜ਼ਾਰ ਰੱਖੀ ਹੈ ਦੋ ਸਾਲ ਦੀ ਗਾਰੰਟੀ ਲਈ।
ਹੂੰ ਜੀ,
ਫੇਰ ਵੀ ਅੱਜ ਤੱਕ ਕਿਸੇ ਨੂੰ ਨਾਰਾਜ਼ ਨਹੀਂ ਕੀਤਾ। ਜੋ ਵੀ ਤੁਹਾਡੀ ਵੀਡੀਓ ਦਾ ਸਕਰੀਨਸ਼ਾਟ ਭੇਜੂਗਾ, ਇਹ ਬੁੱਲ ਪੈਂਹਠ ਸੀਸੀ ਦਾ ਪੰਪ ਨਾਲ ਆਹ ਪੈਪ ਤੇ ਗਨ ਇਹ ਤਾਂ ਜਾਊਗੀ ਹੀ ਜਾਊਗੀ, ਔਰ ਉਸ ਤੋਂ ਬਾਅਦ ਆਹ ਥੱਲੜਾ ਫੋਲਡਿੰਗ ਸਟੈਂਡ ਨਾਲ ਜਾਊਗਾ।
ਹੂੰ ਹੂੰ
ਔਰ ਤੀਸਰੀ ਜਿਹੜੀ ਤੁਹਾਨੂੰ ਮੈਂ ਸਪੈਸ਼ਲ ਆ ਸਬਜ਼ੀਆਂ ਵਾਲੀ ਗੰਨ ਦਿਖਾਈ ਹੈ, ਜਿਹੜੀ ਥੱਲੇ ਫੁਹਾਰ ਪਾਉਂਦੀ ਹੈ, ਇਹ ਵੀ ਨਾਲ ਜਾਊ।
ਠੀਕ ਹੈ, ਇਹ ਵੀ ਦੇ ਦੋਗੇ? ਇਹ ਵੀ ਦੇ ਦੋਗੇ। ਇੰਨਾ ਕੁਛ ਤੁਹਾਨੂੰ ਨਾਲ ਦੇਤਾ, ਘੱਟੋ ਘੱਟ ਤਿੰਨ ਚਾਰ ਹਜ਼ਾਰ ਦਾ ਤਾਂ ਸਮਾਨ ਹੀ ਮਿਲ ਜੂ ਨਾ। ਬਾਕੀ Raja Enterprises ਮਲੇਰਕੋਟਲਾ ਲੁਧਿਆਣਾ ਹਾਈਵੇ ਦੇ ਉੱਤੇ ਫੈਕਟਰੀ ਆ, ਤੁਸੀਂ ਗੂਗਲ ਮੈਪ ਤੇ ਸਰਚ ਕਰਕੇ ਵੀ ਆਖ ਸਕਦੇ ਹੋ। ਬਾਕੀ ਸਕਰੀਨ ਤੇ ਨੰਬਰ ਆ, ਕਾਲ ਕਰ ਲਿਓ। ਧੰਨਵਾਦ ਜੀ, ਜੈ ਜਵਾਨ।
ਜੈ ਕਿਸਾਨ।